lohri ਉੱਤਰੀ ਭਾਰਤ ਦਾ ਇੱਕ ਵਿਸ਼ੇਸ਼ ਅਤੇ ਪ੍ਰਸਿੱਧ ਤਿਉਹਾਰ ਹੈ। ਹਰ ਸਾਲ ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਭਾਵੇਂ lohri ਦੀਆਂ ਰੌਣਕਾਂ ਦੇਸ਼ ਭਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਪਰ ਪੰਜਾਬ ਦੇ ਵਿੱਚ ਇਸ ਤਿਉਹਾਰ ਦਾ ਵੱਖਰਾ ਹੀ ਰੰਗ ਦੇਖਣ ਨੂੰ ਮਿਲਦਾ ਹੈ, ਜਿਸ ਦੇ ਤਹਿਤ ਨਾਭਾ ਵਿਖੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਆਪਣੇ ਪਾਰਟੀ ਵਰਕਰਾਂ ਦੇ ਨਾਲ ਗੀਤ ਗਾ ਕੇ, ਨੱਚ ਕੇ lohri ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਦੇਵਮਾਨ ਨੇ ਵੱਡੀਆਂ ਗੱਲਾਂ ਆਖੀਆਂ ਨੇ, ਜਿੱਥੇ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸਾਫ਼ ਸੁਥਰੀ ਪੋਲਿਟਿਕਸ ਕਰਨੀ ਚਾਹੀਦੀ ਹੈ ਅਤੇ ਕਿਸੇ ਤੇ ਵੀ ਤੋਹਮਤਾਂ ਨਾ ਲਗਾਈਆਂ ਜਾਣ, ਕਿਉਂਕਿ ਪੰਜਾਬ ਨੂੰ ਉੱਚਾ ਚੁੱਕਣ ਦੇ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਇਸ ਮੌਕੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ। ਰੰਗਲਾ ਪੰਜਾਬ ਬਣਾਉਣਾ ਏ, ਰੰਗਲਾ ਪੰਜਾਬ ਬਣਾਉਣਾ ਏ, ਸਭ ਦੀ ਝੋਲੀ ਪਾਉਣਾ ਏ, ਰੰਗਲਾ ਪੰਜਾਬ ਬਣਾਉਣਾ ਏ, ਸਭ ਦੀ ਝੋਲੀ ਪਾਉਣਾ ਏ। ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ। ਖੇਡਾਂ ਵਤਨ ਪੰਜਾਬ ਦੀਆਂ, ਖੇਡਾਂ ਵਤਨ ਪੰਜਾਬ ਦੀਆਂ, ਸਭ ਦੀ ਜ਼ਿੰਦਗੀ ਤਾਰਦੀਆਂ, ਸਭ ਦੀ ਜ਼ਿੰਦਗੀ ਤਾਰਦੀਆਂ। ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ ਨੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ lohri ਦੀਆਂ ਬਹੁਤ ਬਹੁਤ ਮੁਬਾਰਕਾਂ। ਪੰਜਾਬ ਦੇ ਵਿੱਚ, ਦੇਸ਼ ਵਿਦੇਸ਼, ਦੁਨੀਆ ਭਰ ਦੇ ਵਿੱਚ ਜਿਹੜੇ ਵੀ ਭਾਰਤ ਦੇ ਸੱਭਿਆਚਾਰ ਨੂੰ ਜਾਣਦੇ ਆ ਜੀ, ਉਹਨਾਂ ਲਈ lohri ਦਾ ਬਹੁਤ ਵੱਡਾ ਮਹੱਤਵ ਹੈ। ਔਰ ਅੱਜ ਐਮਐਲਏ ਦਫ਼ਤਰ ਨਾਭਾ ਦੇ ਵਿੱਚ ਸਾਰੇ ਵਲੰਟੀਅਰ ਲੀਡਰ ਸਾਹਿਬਾਨ ਦੇ ਨਾਲ ਮਿਲ ਕੇ lohri ਮਨਾ ਰਹੇ ਹਾਂ ਜੀ, ਆਮ ਲੋਕਾਂ ਦੇ ਨਾਲ ਮਿਲ ਕੇ lohri ਮਨਾ ਰਹੇ ਹਾਂ। ਸੋ ਬਹੁਤ ਚੰਗਾ ਲੱਗਦਾ ਜੀ lohri ਦਾ ਤਿਉਹਾਰ। ਔਰ ਇਹ ਜਿਹੜਾ ਤਿਉਹਾਰ ਹੈ, ਇਹ ਜਿੱਥੇ ਅਸੀਂ ਨਵਾਂ ਕੋਈ ਵਿਆਹ ਹੁੰਦਾ ਜੀ ਮੁੰਡੇ ਦਾ ਉੱਥੇ ਮਨਾਉਂਦੇ ਹਾਂ, ਜਾਂ ਕੋਈ ਨਵਾਂ ਬੇਬੀ ਬੁਆਏ ਪੈਦਾ ਹੁੰਦਾ, ਬੱਚਾ ਪੈਦਾ ਹੁੰਦਾ, ਉੱਥੇ ਮਨਾਉਂਦੇ ਹਾਂ। ਪਰ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਵਿੱਚ ਧੀਆਂ ਦੀ lohri ਵੀ ਮਨਾਈ ਜਾ ਰਹੀ ਹੈ ਜੀ। ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਨਾਭਾ ਵਿਧਾਨ ਸਭਾ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ, ਮੈਂ ਅੱਜ ਵੀ ਕਈ ਪਿੰਡਾਂ ਜਾ ਕੇ ਆਇਆ, lohri ਜਿਹੜੀ ਹੈ ਬੱਚਿਆਂ ਦੀ ਵੀ ਮਨਾਈ ਜਾ ਰਹੀ ਹੈ। ਸੋ ਬਹੁਤ ਚੰਗੀ ਗੱਲ ਹੈ ਜੀ, ਜਿੱਥੇ ਮੁੰਡਿਆਂ ਦੀ lohri ਮਨਾਈ ਜਾਂਦੀ ਹੈ, ਉੱਥੇ ਕੁੜੀਆਂ ਦੀ lohri ਮਨਾਉਣੀ ਬੜੀ ਜ਼ਰੂਰੀ ਹੈ। ਔਰ ਮੁੰਡਿਆਂ ਤੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਹੈ, ਦੋਨੇ ਬਰਾਬਰ ਨੇ ਜੀ। ਔਰ ਅੱਜ ਦਾ ਜਿਹੜਾ ਯੁੱਗ ਹੈ, ਇਹਦੇ ਵਿੱਚ ਜਿੱਥੇ ਬੱਚੇ ਜਿਹੜੇ ਮੁੰਡੇ ਨੇ ਉਹ ਬੱਚਿਆਂ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਧੀਆਂ ਉਹ ਤੋਂ ਵੀ ਕਈ ਗੁਣਾ ਵੱਧ ਕੇ ਮਾਂ-ਬਾਪ ਨੂੰ ਪਿਆਰ ਕਰਦੀਆਂ ਨੇ। ਸੋ ਮੇਰੇ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਤੇ lohri ਦੇ ਤਿਉਹਾਰ ਦੀਆਂ, ਮਾਘੀ ਦੇ ਤਿਉਹਾਰ ਦੀਆਂ ਸਮੁੱਚੇ ਪੰਜਾਬੀਆਂ ਨੂੰ, ਨਾਭਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਇੱਥੇ ਗਾਇਆ ਵੀ ਹੈ ਜੀ, ਗੀਤ ਵੀ ਮੈਂ ਗਾਇਆ ਇੱਕ ਕਿ ਰੰਗਲਾ ਪੰਜਾਬ ਬਣਾਉਣਾ ਹੈ, ਸਭ ਦੀ ਝੋਲੀ ਕੁਝ ਨਾ ਕੁਝ ਪਾਉਣਾ ਹੈ, ਆਖੋ ਮੁੰਡੋ ਢੇਰ ਨੀ ਢੇਰ ਨੀ ਵੀ ਢੇਰ ਨੀ, ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਦੀਆਂ, ਪੰਜਾਬ ਦੀਆਂ, ਸਭ ਦੀ ਜ਼ਿੰਦਗੀ ਨੂੰ ਤਾਰਦੀਆਂ, ਆਖੋ ਮੁੰਡੋ ਢੇਰ ਨੀ ਢੇਰ ਨੀ ਵੀ ਢੇਰ ਨੀ। ਇਹ ਸਾਡੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦਾ ਕਨਸੈਪਟ ਹੈ ਜੀ। ਉਹ ਚਾਹੁੰਦੇ ਆ ਰੰਗਲਾ ਪੰਜਾਬ ਬਣੇ, ਉਹ ਚਾਹੁੰਦੇ ਆ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਪੰਜਾਬ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਹੋਵੇ। ਸੋ ਉਹਦੇ ਤਹਿਤ ਇਹ ਖੁਸ਼ੀ ਦਾ ਪਲ ਜਿਹੜਾ ਇਹ ਮਨਾ ਰਹੇ ਹਾਂ। ਸੋ ਬਹੁਤ ਚੰਗਾ ਲੱਗ ਰਿਹਾ ਜੀ, ਸਭ ਦੇ ਨਾਲ ਰਲ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਹਾਂ, ਰਿਉੜੀਆਂ ਨਾਲ, ਮੂੰਗਫਲੀਆਂ ਦੇ ਨਾਲ, ਮਠਿਆਈ ਦੇ ਨਾਲ। ਬਹੁਤ ਚੰਗਾ ਲੱਗ ਰਿਹਾ ਜੀ। ਪ੍ਰਮਾਤਮਾ ਸਭ ਦੇ ਘਰਾਂ 'ਚ ਖੁਸ਼ੀ ਖੇੜੇ ਲਿਆਵੇ। ਹਰੇਕ ਸਾਲ ਅਸੀਂ ਇਸੇ ਤਰੀਕੇ ਨਾਲ lohri ਮਨਾਉਂਦੇ ਰਹੀਏ ਜੀ। ਸਵੇਰ ਦੇ lohri ਦੇ ਪ੍ਰੋਗਰਾਮਾਂ 'ਚ ਮਸਰੂਫ ਹਾਂ ਜੀ, ਮੈਂ ਕੋਈ ਖਬਰ ਦੇਖੀ ਨਹੀਂ, ਪਰ ਜੇ ਕੋਈ ਇਸ ਤਰ੍ਹਾਂ ਦੀ ਖਬਰ ਹੈ ਤਾਂ ਕਾਨੂੰਨੀ ਤੌਰ ਤੇ ਜੋ ਵੀ ਉਹਦਾ ਜਵਾਬ ਬਣਦਾ ਜੀ, ਉਹ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਕਨਵੀਨਰ ਆਮ ਆਦਮੀ ਪਾਰਟੀ ਜ਼ਰੂਰ ਦੇਣਗੇ।
ਕੀ ਪੇਸ਼ ਹੋਣਾ ਚਾਹੀਦਾ ਜਾਂ ਨਹੀਂ ਉਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹ ਦੱਸ ਸਕਦੇ ਨੇ ਜੀ ਕਾਨੂੰਨੀ ਤੌਰ ਤੇ ਗੱਲ ਕਿੱਥੇ ਖੜੀ ਹੈ, ਕਿਵੇਂ ਕਿਵੇਂ ਕੀ ਗੱਲ ਹੈ, ਉਹਨਾਂ ਦੀ ਪਲਾਨਿੰਗ ਉਹ ਦੱਸ ਸਕਦੇ ਆ ਜੀ। ਪਰ ਇੱਕ ਗੱਲ ਜ਼ਰੂਰ ਹੈ ਕਿ ਬਾਬਾ ਬੁੱਲੇ ਸ਼ਾਹ ਅਕਸਰ ਇੱਕ ਗੱਲ ਕਹਿੰਦੇ ਰਹੇ ਆ ਕਿ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ, ਸੱਚ ਕਦੇ ਵੀ ਦਬਦਾ ਨਹੀਂ। ਦੇਖੋ, ਖਹਿਰਾ ਸਾਹਿਬ ਦਾ ਤਾਂ ਕੇਸ ਬੜਾ ਪੁਰਾਣਾ ਹੈ ਜੀ, ਠੀਕ ਹੈ ਨਾ ਜੀ, ਬਹੁਤ ਪੁਰਾਣਾ ਕੇਸ ਹੈ, ਪੁਰਾਣਾ ਕੇਸ ਚੱਲਿਆ ਆ ਰਿਹਾ ਜੀ, ਤੇ ਜੋ ਕਰੂਗਾ ਸੋ ਭਰੂਗਾ ਜੀ, ਠੀਕ ਹੈ ਜੀ। ਪਰ ਕਈ ਵਾਰੀ ਪੋਲੀਟੀਕਲ ਉਹਦੇ ਵਿੱਚ ਆ ਕੇ, ਦਬਾਅ ਦੇ ਵਿੱਚ ਆ ਕੇ ਆਪਾਂ ਕੁਛ ਐਸਾ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਪੰਜਾਬ ਦੇ ਲੋਕ, ਦੇਸ਼ ਦੇ ਲੋਕ, ਭਾਰਤ ਦੇਸ਼ ਦੇ ਲੋਕ, ਇੰਡੀਆ ਦੇ ਲੋਕ ਜਿਹੜੇ ਆ ਸਮਝਦਾਰ ਨੇ ਔਰ ਉਹਨਾਂ ਨੂੰ ਪਤਾ ਹੈ ਕਿ ਜੀ ਕੌਣ ਸਹੀ ਆ, ਕੌਣ ਗਲਤ ਆ, ਕਿਉਂਕਿ ਤਾਕਤ ਦਾ ਨਸ਼ਾ ਜਿਹੜਾ ਨਾ ਜੀ ਉਹ ਬਹੁਤ ਜਦੋਂ ਸਿਰ ਚੜ੍ਹ ਜਾਂਦਾ ਤਾਂ ਫਿਰ ਬੜਾ ਕੁਛ ਉਹ ਆਪਣੀ ਕੁਰਸੀ ਬਰਕਰਾਰ ਰੱਖਣ ਵਾਸਤੇ ਕਈ ਚੀਜ਼ਾਂ ਲਈ ਮਜਬੂਰ ਕਰ ਦਿੰਦਾ ਜੀ। ਔਰ ਸਾਨੂੰ, ਮੈਂ ਤਾਂ ਬੇਨਤੀ ਕਰਦਾ ਅੱਜ lohri ਦਾ ਤਿਉਹਾਰ ਹੈ ਕਿ ਨੈਚੁਰਲ ਪੋਲੀਟਿਕਸ ਕਰੋ। ਜਿਹੜੀਆਂ ਵੀ ਪਾਰਟੀਆਂ ਨੇ, ਜਿਹੜੇ ਵੀ ਲੀਡਰ ਸਾਹਿਬਾਨ ਨੇ, ਨੈਚੁਰਲ ਪੋਲੀਟਿਕਸ ਕਰੋ। ਕਿਤੇ ਤੋਹਮਤਾਂ ਲਾ ਕੇ ਜਾਂ ਕਿਸੇ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਕੇ ਇਦਾਂ ਦੀ ਪੋਲੀਟਿਕਸ ਤੋਂ ਪਰਹੇਜ਼ ਕਰੋ। ਦੇਸ਼ ਨੂੰ ਤਰੱਕੀ ਚਾਹੀਦੀ ਹੈ, ਪੰਜਾਬ ਨੂੰ ਤਰੱਕੀ ਚਾਹੀਦੀ ਹੈ। ਆਪਾਂ ਮਿਲ ਕੇ ਪੂਰੀ ਦੁਨੀਆ ਦੇ ਵਿੱਚ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ ਜੀ।
ਸਾਡੇ ਨਾਭੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਹਰ ਇੱਕ ਤਿਉਹਾਰ, ਜਿਹੜਾ ਵੀ ਕੋਈ ਪੋਲੀਟੀਕਲ ਵੀ ਪ੍ਰੋਗਰਾਮ ਹੁੰਦਾ ਉਹ ਵੀ ਤੇ ਤਿਉਹਾਰ ਵੀ ਬੜੀ ਧੂਮਧਾਮ ਨਾਲ ਆਪਣੇ ਦਫ਼ਤਰ ਦੇ ਵਿੱਚ ਹੀ ਮਨਾਉਂਦੇ ਨੇ। ਉਹ ਅੱਗੇ ਦੀ ਤਰ੍ਹਾਂ ਅੱਜ ਵੀ lohri ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਰਕਾਰ ਵੱਲੋਂ ਜਿਹੜੀਆਂ ਵੀ ਕੋਈ ਸਕੀਮਾਂ ਚਲਾਈਆਂ ਗਈਆਂ, ਨੀਤੀਆਂ ਚਲਾਈਆਂ ਗਈਆਂ, ਉਹਨਾਂ ਬਾਰੇ ਜਾਣੂ ਵੀ ਕਰਾਇਆ ਗਿਆ। ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ, ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਤੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਨਾਭਾ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ਾਂ 'ਚ ਬੈਠੇ ਸਾਰੇ ਦੇਸ਼ ਵਾਸੀਆਂ ਨੂੰ lohri ਦੀਆਂ ਬਹੁਤ ਬਹੁਤ ਵਧਾਈਆਂ।
ਸਾਡੇ ਨਾਭਾ ਹਲਕਾ ਦੇ ਐਮਐਲਏ ਸਰ ਗੁਰਦੇਵ ਸਿੰਘ ਦੇਵਮਾਨ ਜੀ ਤੇ ਆਮ ਆਦਮੀ ਟੀਮ ਵੱਲੋਂ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ lohri ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਅਸੀਂ ਇਹ ਦਫ਼ਤਰ ਦੇ ਵਿੱਚ ਅੱਜ lohri ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੈਂ lohri ਦੇ ਤਿਉਹਾਰ ਤੇ ਸਾਰੇ ਨਾਭਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਗੁਰੂ ਮਹਾਰਾਜ ਸਾਹਿਬ ਅੱਗੇ ਅਰਦਾਸ ਕਰਦਾ ਹਾਂ ਕਿ lohri ਇਸ ਤਰ੍ਹਾਂ ਹੀ ਸਾਡੇ ਪਾਰਟੀ ਵੱਲੋਂ ਸ਼ੁਭ ਮਨਾਈ ਜਾਵੇ ਅਤੇ ਮੈਂ ਖੁਸ਼ੀ ਭਰੇ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਬਹੁਤ ਸ਼ਰਧਾ ਨਾਲ lohri ਦਾ ਤਿਉਹਾਰ ਮਨਾਇਆ ਜਾਂਦਾ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ, ਕਿਉਂਕਿ ਜੋ ਵੀ ਤਿਉਹਾਰ ਹੁੰਦਾ ਉਹ ਬਹੁਤ ਸ਼ਰਧਾ ਨਾਲ, ਪੂਰੇ ਪਿਆਰ ਨਾਲ ਆਪਣੀ ਨਾਭਾ ਟੀਮ ਨਾਲ ਦਫ਼ਤਰ ਵਿਖੇ ਮਨਾਉਂਦੇ ਨੇ ਤੇ ਬਹੁਤ ਹੀ ਵਧਾਈ ਦੇ ਪਾਤਰ ਨੇ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ lohri ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਡੇ ਸੀਐਮ ਸਾਹਿਬ ਨੂੰ ਵੀ lohri ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਖੁਸ਼ੀ ਦਾ ਮੌਕਾ ਜੀ, ਦੇਵਮਾਨ ਐਮਐਲਏ ਸਾਹਿਬ ਦੇ ਅੱਜ ਦਫ਼ਤਰ ਵਿੱਚ lohri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸਾਡੇ ਪੰਜਾਬ ਦੀ ਸ਼ਾਨ, ਪੰਜਾਬ ਦੀ ਆਨ। ਇਹ ਤਿਉਹਾਰ ਨੂੰ ਅਸੀਂ ਇੱਕ ਸਰਦੀ ਦੇ ਰੂਪ ਵਿੱਚ ਜਦੋਂ ਮਨਾਉਂਦੇ ਹਾਂ, ਸਰਦੀ ਵਿੱਚ ਸਾਨੂੰ ਖਾਣ ਲਈ ਚੀਜ਼ਾਂ ਮਿਲਦੀਆਂ ਨੇ, ਰਿਉੜੀ, ਗੱਚਕ ਵਗੈਰਾ ਖਾ ਕੇ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਔਰ ਇਹ ਮੈਂ ਚਾਹੁੰਦਾ ਸਾਰੇ ਰਾਜੀ ਖੁਸ਼ੀ ਰਹਿਣ, ਪਰਮਾਤਮਾ ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਦੇਵੇ। ਮੈਂ ਆਪਣੇ ਪਰਿਵਾਰ ਵੱਲੋਂ, ਭੱਲਾ ਪਰਿਵਾਰ ਵੱਲੋਂ ਗੁਰਦੇਵ ਦੇਵਮਾਨ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਤੇ ਇਸੇ ਤਰੀਕੇ ਨਾਲ ਦਫ਼ਤਰ 'ਚ ਫੰਕਸ਼ਨ ਚੱਲਦੇ ਰਹਿਣ। ਧੰਨਵਾਦ, thank you.